ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ, stock market di duniya। ਤੇ ਇਹ ਹੁਣ ਆਪਾਂ ਮੈਂ ਤਿੰਨ ਕੁ ਵੀਡੀਓ ਇਸ ਤਰ੍ਹਾਂ ਦੇ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਹੁਣ ਇਹਨਾਂ ਵੀਡੀਓਜ਼ ਦੇ ਵਿੱਚ ਆਪਾਂ ਹੁਣ ਕੀ ਕਰਾਂਗੇ ਕਿ ਦੇਖੋ, ਇਹ ਨਹੀਂ ਮੈਨੂੰ ਪਤਾ ਕਿ ਮਾਰਕੀਟ ਹਾਲੇ ਹੋਰ ਕਿੰਨਾ ਕੁ ਜ਼ਿਆਦਾ ਡਿੱਗੂਗੀ, ਪਰ ਫਿਰ ਵੀ ਕਮ ਸੇ ਕਮ ਆਪਾਂ ਇੱਕ ਇਹੋ ਜਿਹੇ ਫੇਜ਼ ਦੇ ਵਿੱਚ ਹੈਗੇ ਆ ਮਾਰਕੀਟ ਦੇ ਜਿੱਥੇ ਬਹੁਤ ਹੀ ਜ਼ਿਆਦਾ ਚੰਗੀਆਂ ਕੰਪਨੀਆਂ ਬਹੁਤ ਹੀ ਜ਼ਿਆਦਾ ਥੱਲੇ ਮਿਲ ਰਹੀਆਂ ਨੇ, ਤਾਂ ਇੱਕ ਨਵਾਂ ਆਪਣਾ ਪੋਰਟਫੋਲੀਓ ਬਣਾਉਣ ਦਾ ਟਾਈਮ ਹੈ, ਮਤਲਬ ਇੱਥੋਂ ਆਪਾਂ ਸਟਾਰਟ ਕਰ ਸਕਦੇ ਹਾਂ। ਬਟ ਥੋੜ੍ਹੀ ਮੇਰੇ ਕੋਲੇ ਸਮੇਂ ਦੀ ਕਮੀ ਰਹਿੰਦੀ ਆ ਜੀ ਹਮੇਸ਼ਾ ਹੀ, ਕਿਉਂਕਿ ਹੋਰ ਬਹੁਤ ਸਾਰੀਆਂ ਚੀਜ਼ਾਂ 'ਚ ਮੈਂ ਥੋੜ੍ਹਾ ਬਿਜ਼ੀ ਹਾਂ, ਪਰ ਫਿਰ ਵੀ ਮੈਨੂੰ ਥੋੜ੍ਹਾ ਥੋੜ੍ਹਾ ਧਿਆਨ ਰਹਿੰਦਾ। ਅਤੇ ਪਰ ਇੱਕ ਚੀਜ਼ ਆ, ਇਹ ਮੈਂ ਆਪਣੇ ਲਈ ਇੱਕ ਬਣਾਇਆ ਇਸ ਤਰ੍ਹਾਂ ਕਹਿ ਲਓ, ਇਹਦੇ ਵਿੱਚ ਸਿਰਫ ਉਹ ਕੰਪਨੀਆਂ ਹੋ ਹੋਣਗੀਆਂ ਜਿਹੜੀਆਂ ਚੰਗੀਆਂ ਵੀ ਨੇ ਅਤੇ ਪਰ ਪਿਛਲੇ ਕੁਝ ਟਾਈਮ ਦੇ ਵਿੱਚ ਬਹੁਤ ਹੀ ਜ਼ਿਆਦਾ ਥੱਲੇ ਆਈਆਂ ਹੋਈਆਂ ਨੇ। ਤਾਂ ਮੈਂ ਅਲਫਾਬੈਟਿਕਲੀ ਚੱਲਿਆ ਸੈਕਟਰ ਵਾਈਜ਼। ਤਾਂ ਪਹਿਲਾ ਜਿਹੜਾ ਅੱਜ ਦਾ ਇਹ ਵੀਡੀਓ ਆ, ਇਹਦੇ ਵਿੱਚ ਆਪਾਂ ਗਏ ਆ ਏ ਤੋਂ ਲੈ ਕੇ ਐਚ ਤੱਕ, ਮਤਲਬ ਐਚ ਤੱਕ ਦੇ ਜਿਹੜੇ ਸੈਕਟਰ ਨੇ ਅਲਫਾਬੈਟਿਕਲੀ ਜਿਹੜੇ ਆਉਂਦੇ ਆ, ਉਹਦੀਆਂ ਕੰਪਨੀਆਂ ਨੇ ਜਿਹੜੀਆਂ ਸਿਰਫ ਚੰਗੀਆਂ ਨੇ ਤੇ ਜਿਹੜੀਆਂ ਬਹੁਤ ਹੀ ਜ਼ਿਆਦਾ ਥੱਲੇ ਆਈਆਂ ਹੋਈਆਂ। ਤੇ ਇੱਥੇ ਥੋੜ੍ਹੀ ਇੱਕ ਪ੍ਰੋਬਲਮ ਇਹ ਵੀ ਰਹੂਗੀ, ਮੈਂ ਇਹਨਾਂ ਦੇ ਨਾਮ ਵੀ ਨਹੀਂ ਬੋਲ ਸਕਦਾ, ਮਤਲਬ ਥੋੜ੍ਹਾ ਜਿਹਾ ਜ਼ਿਆਦਾ ਹੀ ਦੇਸੀ ਜਟਕਾ ਕੰਮ ਆਪਣਾ ਹੋ ਜਾਣਾ। ਤੇ ਮੈਂ ਤੁਹਾਨੂੰ ਹੁਣ ਇਸ ਤੋਂ ਅੱਗੇ ਤੁਹਾਨੂੰ ਫੋਟੋਜ਼ ਮੈਂ ਲਿਖ ਲਈਆਂ ਸੀ ਕੰਪਨੀਆਂ ਪੇਜ ਦੇ ਉੱਪਰ, ਮੈਂ ਤੁਹਾਨੂੰ ਫੋਟੋ ਖਿੱਚ ਕੇ ਇੱਥੇ ਨਾਲ ਦੀ ਨਾਲ ਪਾ ਦੂੰਗਾ, ਤੁਸੀਂ ਉਹਨੂੰ ਦੇਖ ਸਕਦੇ ਹੋ ਤੇ ਤੁਹਾਨੂੰ ਕੰਪਨੀਜ਼ ਦਾ ਪਤਾ ਲੱਗ ਜਾਊਗਾ। ਤੇ ਨਾਲੇ ਇੱਕ ਹੋਰ ਚੀਜ਼ ਹੋ ਜੂ, ਤੁਹਾਨੂੰ ਸਪੈਲਿੰਗਸ ਪਤਾ ਲੱਗ ਜਾਣਗੇ ਇਹਨਾਂ ਸਾਰੀਆਂ ਕੰਪਨੀ ਦੇ। ਤੇ ਜੇ ਤੁਹਾਨੂੰ ਸਪੈਲਿੰਗਸ ਕਿਸੇ ਦੀ ਕੋਈ ਪ੍ਰੋਬਲਮ ਹੋਈ ਤਾਂ ਤੁਸੀਂ ਬਾਅਦ ਦੇ ਵਿੱਚ ਕਿਤੇ ਮੈਨੂੰ ਕਮੈਂਟ ਕਰਕੇ ਪੁੱਛ ਵੀ ਲਿਓ। ਤੇ ਇਹ ਐਚ ਤੱਕ ਨੇ, ਐਚ ਤੋਂ ਬਾਅਦ ਫਿਰ ਅੱਗੇ ਆਪਾਂ ਚਲੇ ਜਾਵਾਂਗੇ, ਜਿਵੇਂ ਐਮ ਐਨ ਤੱਕ ਕਰ ਲਾਂਗੇ, ਉਹ ਵੀ ਸ਼ਾਇਦ ਮੈਂ ਅੱਜ ਹੀ ਵੀਡੀਓ ਬਣਾ ਦੂੰਗਾ, ਤੇ ਉਸ ਤੋਂ ਬਾਅਦ ਫਿਰ ਜ਼ੈਡ ਤੱਕ ਕਰ ਲਾਂਗੇ। ਤਾਂ ਅਗਲੇ ਤਿੰਨਾਂ ਦਿਨਾਂ ਦੇ ਵਿੱਚ ਆਪਾਂ ਇਹੋ ਜਿਹੀਆਂ ਕੰਪਨੀਆਂ ਦੀ ਗੱਲ ਕਰ ਲਾਂਗੇ। ਮੈਂ ਫਿਰ ਉਹੀ ਰਿਪੀਟ ਹੁਣ ਕਰੀ ਜਾਂਦਾ, ਜਿਹੜੀਆਂ ਬਹੁਤ ਹੀ ਵਧੀਆ ਨੇ ਤੇ ਨਾਲ ਦੀ ਨਾਲ ਹੀ ਬਹੁਤ ਹੀ ਜ਼ਿਆਦਾ ਉਹ ਪ੍ਰਾਈਸ ਦੇ ਵਿੱਚ ਥੱਲੇ ਆਈਆਂ ਹੋਈਆਂ। ਤਾਂ ਇੱਕ ਪੋਰਟਫੋਲੀਓ ਹੁਣ ਤੋਂ ਇੱਕ ਨਵਾਂ ਬਣਨਾ ਤਿਆਰ ਹੋ ਸਕਦਾ। ਹੋ ਸਕਦਾ ਕਿ ਜਿਵੇਂ ਉਹ ਕਹਿੰਦੇ ਆ ਕਿ ਕਿ ਸਵਾਹ ਦੇ ਵਿੱਚੋਂ ਫਿਰ ਇੱਕ ਕੋਈ ਹੀਰਾ ਨਿਕਲਦਾ ਵਾ, ਤਾਂ ਡਸਟ ਦੇ ਵਿੱਚੋਂ ਵੀ ਕੁਛ ਨਿਕਲਦਾ। ਫਾਈਨਲੀ ਡਸਟ ਸੈਟਲ ਹਾਲੇ ਹੋਈ ਆ ਜਾਂ ਨਹੀਂ ਹੋਈ ਇਹ ਤਾਂ ਨਹੀਂ ਪਤਾ, ਪਰ ਇੱਕ ਮੌਕਾ ਜ਼ਰੂਰ ਆ ਚੁੱਕਿਆ ਵਾ, ਕਿਉਂਕਿ ਜੇ ਕੋਈ ਚੰਗੀ ਕੰਪਨੀ ਚਾਲੀ ਪਰਸੈਂਟ ਤੱਕ ਥੱਲੇ ਤੁਹਾਨੂੰ ਮਿਲਦੀ ਆ ਤਾਂ ਤੁਹਾਨੂੰ ਕੋਈ ਨਾ ਕੋਈ ਥੋੜ੍ਹੀ ਬਹੁਤ ਖਰੀਦਦਾਰੀ ਉਹਦੀ ਸ਼ੁਰੂ ਕਰਨੀ ਚਾਹੀਦੀ ਆ ਉੱਥੇ। ਤਾਂ ਇਹ ਦੇਖ ਲਿਓ ਜੀ। ਤੇ ਬਾਕੀ ਇਹ ਵੀ ਦੱਸ ਦਿਓ ਕਿ ਕੀ ਤੁਹਾਡੇ ਲਈ ਇਹ ਫਾਇਦੇਮੰਦ ਇਸ ਤਰੀਕਾ ਹੋਇਆ, ਕਿ ਕਿਉਂਕਿ ਸਮੇਂ ਦੀ ਰਹਿੰਦੀ ਆ ਕਮੀ, ਤਾਂ ਇਹ ਪੇਜ ਦਾ ਮੈਂ ਤੁਹਾਨੂੰ ਕਲਿੱਕ ਕਰਕੇ ਫੋਟੋਜ਼ ਭੇਜ ਦਿੰਦਾ। ਪਰ ਇੱਕ ਵਾਰੀ ਫੇਰ ਇਹ ਜ਼ਰੂਰ ਡਿਸਕਲੇਮਰ ਦੇ ਦਿੰਦਾ, ਆਪਣੀ ਇਨਫੋਰਮੇਸ਼ਨ ਮੈਂ ਸਿਰਫ ਤੁਹਾਡੇ ਨਾਲ ਸ਼ੇਅਰ ਕਰਦਾ ਵਾਂ, ਮੈਂ ਕਿਸੇ ਨੂੰ ਨਹੀਂ ਇਹ ਕਹਿ ਰਿਹਾ ਕਿ ਹਾਂ ਇਹਨਾਂ ਨੂੰ ਬਸ ਜ਼ਰੂਰ ਖਰੀਦਣਾ ਹੀ ਖਰੀਦਣਾ ਤੇ ਅੱਜ ਹੀ ਖਰੀਦੋ। ਸਿਰਫ ਇਹ ਆ ਕਿ ਹਾਂ ਆਪਣੇ ਇੱਥੇ ਹਾਲੇ ਜਾਣਕਾਰੀ ਘੱਟ ਹੁੰਦੀ ਆ, ਤੇ ਜਿਹੜੀਆਂ ਮੈਨੂੰ ਚੰਗੀਆਂ ਲੱਗ ਰਹੀਆਂ ਮੈਂ ਸਿਰਫ ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਕੋਈ ਲੈਣ ਦੇ ਲਈ, ਕਿਸੇ ਨੂੰ ਬਾਏ ਕਰਨ ਲਈ ਇਹ ਕੰਪਨੀਜ਼ ਮੈਂ ਬਿਲਕੁਲ ਵੀ ਨਹੀਂ ਕਹਿ ਰਿਹਾ।